ਹਸਪਤਾਲ ਵਿੱਚ ਭਰਤੀ ਸ਼੍ਰੇਯਸ ਅਈਅਰ, ਦੇਸ਼ ਲਈ ਕਰੀਅਰ ਕੁਰਬਾਨ, ਦੁਆਵਾਂ ਮੰਗ ਰਿਹਾ ਪੂਰਾ ਹਿੰਦੁਸਤਾਨ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਆਪਣੇ YouTube channel Crick zone verse ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਸ਼੍ਰੇਯਸ ਅਈਅਰ ਬਾਰੇ। ਸੋਚੋ, ਕਿਹੋ ਜਿਹਾ ਖਿਡਾਰੀ ਹੋਵੇਗਾ ਜੋ ਆਪਣੀ ਰਿਬ ਤੋੜ ਲੈਂਦਾ ਹੈ ਪਰ ਕੈਚ ਨਹੀਂ ਛੱਡਦਾ। ਉਹ ਸਮੇਂ ਸੀ 33ਵਾਂ ਓਵਰ, ਆਸਟ੍ਰੇਲੀਆ ਦਾ ਸਕੋਰ 183 ਤੇ 3 ਵਿਕਟਾਂ। ਐਲੈਕਸ ਕੈਰੀ ਤੇ ਸ਼ੌਂਕ ਸੈੱਟ ਬੈਟਿੰਗ ਕਰ ਰਹੇ ਸੀ। ਲੱਗ ਰਿਹਾ ਸੀ ਆਸਟ੍ਰੇਲੀਆ 300 ਪਾਰ ਲੰਘ ਜਾਵੇਗਾ, ਪਰ ਫੇਰ ਆਇਆ ਉਹ ਮੂਮੈਂਟ। ਹਰਸ਼ਿਤ ਰਾਣਾ ਨੇ ਗੇਂਦ ਸੁੱਟੀ, ਕੈਰੀ ਨੇ ਉੱਚਾ ਸ਼ਾਟ ਖੇਡਿਆ ਤੇ ਬਾਲ ਉੱਡ ਗਈ ਆਸਮਾਨ ਵਿੱਚ। ਸ਼੍ਰੇਯਸ ਅਈਅਰ ਪੁਆਇੰਟ ਤੇ ਖੜਿਆ ਸੀ, ਵੇਖਿਆ ਬਾਲ ਬਹੁਤ ਪਿੱਛੇ ਜਾ ਰਹੀ ਹੈ। ਉਹ ਬਾਲ ਦੇ ਪਿੱਛੇ 15 ਮੀਟਰ ਤੱਕ ਦੌੜਿਆ ਤੇ ਫੇਰ ਜੋ ਕੈਚ ਫੜਿਆ, ਦੁਨੀਆ ਹੈਰਾਨ ਰਹਿ ਗਈ। ਪਰ ਉਹ ਕੈਚ ਫੜਿਆ, ਗੇਂਦ ਸੀਨੇ ਨਾਲ ਲੱਗੀ ਤੇ ਸ਼੍ਰੇਯਸ ਅਈਅਰ ਜ਼ਮੀਨ ਤੇ ਡਿੱਗ ਪਏ। ਬਾਲ ਉਹਦੇ ਖੱਬੇ ਪਾਸੇ ਰਿਬ ਤੇ ਆ ਟਕਰਾਈ। ਝਟਕਾ ਇੰਨਾ ਜ਼ੋਰ ਦਾ ਸੀ ਕਿ ਅਈਅਰ ਉੱਠ ਨਾ ਸਕਿਆ। ਫਿਜ਼ੀਓ ਤੁਰੰਤ ਆਏ, ਉਹਨੂੰ ਚੱਕ ਕੇ ਮੈਦਾਨ ਤੋਂ ਬਾਹਰ ਲੈ ਗਏ। ਰੋਹਿਤ ਸ਼ਰਮਾ ਵੀ ਆਇਆ ਪੁੱਛਣ ਲਈ, "ਯਾਰ, ਠੀਕ ਹੈ ਤੂੰ?" ਪਰ ਦਰਦ ਇੰਨਾ ਜ਼ਿਆਦਾ ਸੀ, ਸ਼੍ਰੇਯਸ ਖੜਾ ਵੀ ਨਾ ਹੋ ਪਾਇਆ। ਰਿਪੋਰਟਾਂ ਮੁਤਾਬਿਕ ਅਈਅਰ ਨੂੰ ਬਾਈਂ ਵੱਖੀ ਵਿੱਚ ਚੋਟ ਲੱਗੀ ਹੈ। ਹਸਪਤਾਲ 'ਚ ਸਕੈਨ ਚੱਲ ਰਹੇ ਹਨ। ਜੇਕਰ ਫ੍ਰੈਕਚਰ ਆਇਆ ਤਾਂ ਸ਼ਾਇਦ ਲੰਬਾ ਬ੍ਰੇਕ ਲੈਣਾ ਪਵੇਗਾ। ਪਰ ਇੱਕ ਗੱਲ ਪੱਕੀ ਹੈ, ਉਹਦੇ ਉਸ ਕੈਚ ਤੋਂ ਬਾਅਦ ਆਸਟ੍ਰੇਲੀਆ ਦੀ ਇਨਿੰਗ 183 ਤੋਂ ਸਿੱਧੀ 236 ਰਨਾਂ ਤੇ ਆਲ ਆਊਟ ਹੋ ਗਈ। ਦੇਸ਼ ਲਈ ਸ਼੍ਰੇਯਸ ਦਾ ਉਹ ਜ਼ਖਮ ਜਿੱਤ ਦਾ ਕਾਰਨ ਬਣ ਗਿਆ। ਅੱਜ ਪੂਰਾ ਦੇਸ਼ ਕਹਿ ਰਿਹਾ ਹੈ, ਤੂੰ ਸਿਰਫ ਖਿਡਾਰੀ ਨਹੀਂ, ਇੱਕ ਫੌਜੀ ਹੈ ਮੈਦਾਨ ਦਾ। ਦੇਸ਼ ਤੇਰੇ ਨਾਲ ਹੈ ਸ਼੍ਰੇਯਸ। ਤੁਸੀਂ ਵੀ ਕਮੈਂਟਾਂ 'ਚ ਲਿਖੋ, ਅਈਅਰ ਦਾ ਇਹ ਕੈਚ ਦੇਖ ਕੇ ਤੁਹਾਨੂੰ ਕਿਵੇਂ ਦਾ ਲੱਗਿਆ? ਅੱਜ ਦੀ ਵੀਡੀਓ ਇੰਨੀ ਹੀ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰੋ ਅਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰੋ। ਧੰਨਵਾਦ।